ਸਤਿ ਸ੍ਰੀ ਅਕਾਲ ਦੋਸਤੋ। ਅੱਜ ਨਾ ਆਪਾਂ ਆਪਣੇ ਤੋਂ ਲਾਈਵ ਬਹੁਤ ਘੱਟ ਹੋਇਆ ਜਾਂਦਾ ਕਿਉਂਕਿ ਨਾ ਰੇਂਜ ਨਹੀਂ ਆਉਂਦੀ ਆਪਣੇ ਖੇਤ ਦੇ ਵਿੱਚ, ਤੇ ਆਪਾਂ ਵੀਡੀਓ ਰਾਹੀਂ ਅੱਜ ਗੱਲਬਾਤ ਕਰਦੇ ਕਿ ਕਈ ਕਿਸਾਨ ਵੀਰਾਂ ਦੇ ਬਹੁਤ ਮੈਸੇਜ ਆਏ, ਬਹੁਤ ਕਮੈਂਟ ਆਏ ਹਨਾ। ਉਹ ਕਹਿੰਦੇ ਬਈ ਕੱਦੂਆਂ ਦੇ ਵਿੱਚ ਹੋਰ ਕੋਈ ਫਸਲ ਨਹੀਂ ਆਪਾਂ ਲਾ ਸਕਦੇ। ਅੱਜ ਮੈਂ ਤੁਹਾਨੂੰ ਆਪਦੀ ਫਸਲ ਲਾਈਵ ਦਿਖਾਊਂਗਾ ਤੇ ਆਪਾਂ ਵੀਡੀਓ ਬਣਾ ਰਹੇ ਹਾਂ ਕੱਦੂਆਂ ਦੇ ਵਿੱਚ ਮਟਰਾਂ ਦੀ ਤੇ ਗਾਜਰਾਂ ਦੀ ਤੇ ਆਪਾਂ ਵਿੱਚ ਆਲੂ ਲਾਏ ਆ। ਬਈ ਆਪਾਂ ਗੱਲ ਕਰਦੇ ਆਂ, ਪਹਿਲਾਂ ਨਾ ਤੁਸੀਂ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਸੰਬੰਧੀ ਜਿਹੜੀ ਜਾਣਕਾਰੀ ਤੁਹਾਨੂੰ ਮਿਲਦੀ ਰਹੇ। ਜੇਕਰ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਪੇਜ ਨੂੰ ਜਰੂਰ ਫੋਲੋ ਕਰਿਓ। ਹੁਣ ਆਪਾਂ ਉਹਨਾਂ ਕਿਸਾਨ ਵੀਰਾਂ ਦੇ ਸਵਾਲਾਂ ਦੇ ਜਵਾਬ ਦੇਵਾਂਗੇ ਜਿਹੜੇ ਕਹਿੰਦੇ ਕੱਦੂਆਂ ਦੇ ਵਿੱਚ ਤਾਂ ਤੁਸੀਂ ਸਾਨੂੰ ਲਾਈਵ ਵੀਡੀਓ ਦਿਖਾਓ ਵੀ ਕੱਦੂਆਂ ਦੇ ਵਿੱਚ ਮਟਰ ਕਿੱਦਾਂ ਦੇ ਕਿਵੇਂ ਹੋ ਜਾਣਗੇ। ਹੁਣ ਆਪਾਂ ਗੱਲਬਾਤ ਕਰਦੇ ਹਾਂ ਬਈ ਆਹ ਆਪਣੇ ਨਾ ਕੱਦੂ ਆ, ਇਹ ਸਾਰੀ ਸਬਜ਼ੀ ਆਪਣੀ 1 ਨਵੰਬਰ ਨੂੰ ਲੱਗੀ ਸੀ। 1 ਨਵੰਬਰ ਨੂੰ ਹੀ ਕੱਦੂ ਲੱਗੇ ਸੀ ਤੇ 1 ਨਵੰਬਰ ਨੂੰ ਹੀ ਆਪਣੇ ਮਟਰ ਲੱਗੇ ਸੀ। ਜਿਹੜੇ ਤੁਸੀਂ ਕੱਦੂ ਦੇਖ ਰਹੇ ਹੋ ਪਲਾਸਟਿਕ ਦੇ ਥੱਲੇ ਆ, ਇਹ ਆਪਣੇ ਫਰਵਰੀ ਦੇ ਵਿੱਚ ਆਉਣਗੇ। ਆ ਜਿਹੜੇ ਜਿਨ੍ਹਾਂ ਫਾਂਟਾਂ ਦੇ ਵਿੱਚ ਮਟਰ ਲੱਗੇ ਪਏ ਆ ਨਾ, ਇਹਨਾਂ ਫਾਂਟਾਂ ਦੇ ਵਿੱਚ ਇਹ ਫਰਵਰੀ ਦੇ ਲਾਸਟ ਤੇ ਮਾਰਚ ਦੇ ਪਹਿਲੇ ਹਫ਼ਤੇ ਵੱਲਾਂ ਆਉਣਗੀਆਂ। ਤੇ ਜਿਹੜੇ ਇਹ ਮਟਰ ਆ, ਮਟਰ ਦੀ ਆਪਾਂ ਇੱਕ ਤੜਾਈ ਕਰ ਲਈ ਆ ਤੇ ਦੂਜੀ ਤੜਾਈ ਆਪਾਂ ਇਹਦੀ 10 ਦਿਨਾਂ ਨੂੰ ਕਰਾਂਗੇ, ਜਾਣੀ ਕਿ ਵੀ 1 ਫਰਵਰੀ ਦੇ ਆਸੇ-ਪਾਸੇ ਆਪਾਂ ਇਹਦੀ ਦੂਜੀ ਤੜਾਈ ਕਰਾਂਗੇ। ਤੀਜੀ ਤੜਾਈ ਫਿਰ ਆਪਾਂ 20 ਫਰਵਰੀ ਨੂੰ ਕਰਾਂਗੇ। ਉਸ ਤੋਂ ਬਾਅਦ ਤੜਾਈ ਕਰਨ ਤੋਂ ਬਾਅਦ ਇਹਦੇ ਵਿੱਚ ਜਿਹੜੇ ਖਾਲੀ ਤੁਸੀਂ ਆ ਜਿਹੜੇ ਮਟਰ ਦੇਖ ਰਹੇ ਆ, ਇਹਦੇ ਵਿੱਚ ਆਪਾਂ ਰੂਟਾਵੀਟਰ ਮਾਰ ਕੇ ਕੱਦੂਆਂ ਲਈ ਆਪਾਂ ਇਹ ਬੈੱਡ ਪੱਧਰੇ ਕਰ ਦਾਂਗੇ। ਬਹੁਤ ਵਧੀਆ ਬਈ ਇਹ ਕਾਮਯਾਬ ਤਰੀਕਾ ਤੇ ਬਹੁਤ ਵਧੀਆ ਸੋਹਣੀ ਆਮਦਨ ਹੁੰਦੀ ਹੈ। ਜਿਹੜੇ ਕਿਸਾਨ ਵੀਰ ਇਕੱਲੇ ਕੱਦੂ ਲਾਉਂਦੇ ਤੇ ਆਹ ਜਿਹੜਾ ਥਾਂ ਖਾਲੀ ਛੱਡ ਦਿੰਦੇ ਆ, ਉਹਦੇ ਵਿੱਚ ਕਿਸਾਨ ਦਾ ਹੀ ਨੁਕਸਾਨ ਆ। ਲਾਉਣਾ ਜਾਂ ਨਾ ਲਾਉਣਾ ਤਾਂ ਉਹਦਾ ਤੁਹਾਡੀ ਮਰਜ਼ੀ ਹੈ ਬਈ, ਆਪਾਂ ਤਾਂ ਤੁਹਾਨੂੰ ਦੱਸਿਆ ਕਿ ਇਹਦੇ ਵਿੱਚ ਕਿਸਾਨ ਦਾ ਨੁਕਸਾਨ ਆ। 3 ਮਹੀਨੇ 1 ਨਵੰਬਰ ਨੂੰ ਲੱਗੀ ਆ, ਨਵੰਬਰ, ਦਸੰਬਰ, ਜਨਵਰੀ ਤੇ ਫਰਵਰੀ, 4 ਮਹੀਨੇ ਇਹ ਥਾਂ ਖਾਲੀ ਪਿਆ ਰਹੂਗਾ, ਕੋਈ ਫਾਇਦਾ ਨਹੀਂ। ਤੇ ਜੇਕਰ ਬਈ ਆਪਾਂ ਇਹ ਥਾਂ ਖਾਲੀ ਛੱਡ ਦਾਂਗੇ ਹਨਾ ਮਟਰਾਂ ਵਾਲਾ, ਤੇ ਨੁਕਸਾਨ ਹੀ ਨੁਕਸਾਨ ਆ। ਤੇ ਜਿਹੜੇ ਵੀਰ ਕਹਿੰਦੇ ਵੀ ਇਹਦਾ ਫਾਇਦਾ ਵੀ ਕੀ ਹੈ, ਫਾਇਦਾ ਤਾਂ ਬਈ ਇਹ ਆ, ਜਿਹੜੇ ਕੱਦੂਆਂ ਦੇ ਵਿੱਚ ਆਪਾਂ 7-7 ਫੁੱਟ, 8-8 ਫੁੱਟ ਬੈੱਡ ਬਣਾਉਣੇ ਆ ਤੇ ਜਿਹੜਾ ਇਹਨਾਂ ਦੇ ਵਿੱਚ ਆਪਾਂ ਸਬਜ਼ੀ ਲਾਉਣੇ ਆ, ਕੱਦੂਆਂ ਦੇ ਉੱਤੇ ਜਿਹੜਾ ਆਪਾਂ ਖਰਚਾ ਕਰਨਾ, ਕੱਦੂਆਂ ਦੇ ਉੱਤੇ ਜੋ ਵੀ ਆਪਣਾ ਫਰਟੀਲਾਈਜ਼ਰ ਵਗੈਰਾ ਜਾਂ ਸਪਰੇਆਂ ਰੇਹਾਂ ਜੋ ਵੀ ਆਪਾਂ ਪਾਉਣੇ ਆ, ਉਹਦਾ ਜਿਹੜਾ ਖਰਚਾ ਕਰਨਾ ਇਹ ਮਟਰ ਕੱਢ ਦੇਣਗੇ। ਇਹਦੇ ਨਾਲ ਇਹ ਨਹੀਂ ਆਪਾਂ ਵੀ ਲੱਖਾਂ ਦੀ ਕਮਾਈ ਕਰ ਲਾਂਗੇ, ਪਰ ਵਿਹਲਾ ਸਮਾਨ, ਵਿਹਲਾ ਥਾਂ ਛੱਡਣ ਨਾਲੋਂ ਆਪਾਂ ਨੂੰ ਜਿਹੜਾ ਵੀ ਕੱਦੂ ਦੇ ਉੱਤੇ ਖਰਚਾ ਕਰਨਾ ਜਾਂ ਆਪਾਂ ਨੂੰ ਜੋ ਵੀ ਖਰਚੇ ਆਉਂਦੇ ਆ ਵੀ ਔਸਤ ਅੰਦਾਜ਼ਾ ਲਾ ਲਈਏ ਇਹ 25,000 ਰੁਪਏ ਦੇ ਕਿੱਲੇ ਦੇ ਵਿੱਚ ਹੋ ਜਾਣਗੇ ਮਟਰ, ਤੇ 20-25 ਹਜ਼ਾਰ ਰੁਪਇਆ ਕੱਦੂਆਂ ਤੇ ਖਰਚਾ ਆਉਂਦਾ ਨਹੀਂ ਬਾਈ। ਤੇ ਉਹ ਆਪਾਂ ਨੂੰ ਜਿਹੜਾ ਕੱਦੂਆਂ ਤੇ ਖਰਚਾ ਕਰਨਾ ਆਪਾਂ ਨੂੰ ਜੇਬ ਦੇ ਵਿੱਚੋਂ ਪੱਲਿਓਂ ਨਹੀਂ ਲਾਉਣੇ ਪੈਣੇ ਤੇ ਕੱਦੂਆਂ ਦੀ ਆਪਾਂ ਨੂੰ ਆਮਦਨ ਵਧੀਆ ਹੋ ਜੂਗੀ।
ਇਹ ਤਰੀਕਾ ਮੇਰੇ ਹਿਸਾਬ ਨਾਲ ਤਾਂ ਬਈ ਬਹੁਤ ਵਧੀਆ। ਜਿਹੜੇ ਗਾਂਹ ਵਧੂ ਕਿਸਾਨ ਆ, ਜਿਨ੍ਹਾਂ ਨੂੰ ਚੰਗਾ ਨਹੀਂ ਲੱਗਦਾ, ਉਹ ਉਹਨਾਂ ਦੀ ਮਰਜ਼ੀ ਹੈ ਨਾ ਵਰਤਣਾ ਜਾਂ ਨਾ ਵਰਤਣਾ। ਪਰ ਮੇਰੀ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਵੀ ਕੱਦੂਆਂ ਦੇ ਵਿੱਚ ਜਿਹੜਾ ਖਾਲੀ ਥਾਂ ਬਚਦਾ, ਭਲਾਂ ਤਾਂ ਗੋਭੀ ਲਾ ਲਓ, ਭਲਾਂ ਦੀ ਮਟਰ ਲਾ ਲਓ, ਭਲਾਂ ਦੀ ਛੋਲੀਆ ਲਾ ਲਓ, ਆਪਾਂ ਅੱਗੇ ਛੋਲੀਆ ਵੀ ਲਾਇਆ, ਤੇ ਬੀਜਿਆ ਜ਼ਰੂਰ ਕਰੋ ਤਾਂ ਕਿ ਆਪਾਂ ਨੂੰ ਵੱਧ ਕਮਾਈ ਹੋ ਸਕੇ, ਵੱਧ ਪ੍ਰੋਫਿਟ ਹੋ ਸਕੇ। ਛੋਟੇ ਕਿਸਾਨ ਜਿਹੜੇ ਵੀਰ ਕਰਜ਼ਾਈ ਹੋ ਰਹੇ ਆ, ਉਹਨਾਂ ਨੂੰ ਇਹੀ ਅਪੀਲ ਹੈ ਕਿ ਸਬਜ਼ੀ ਵਾਲੇ ਪਾਸੇ ਆ ਜਾਓ, ਖੁਦ ਮਾਰਕੀਟਿੰਗ ਕਰੋ, ਥੋੜ੍ਹੀ ਲਾ ਲਓ, ਬਾਹਲੀ ਕਿੱਲਿਆਂ ਦੇ ਕਿੱਲੇ ਠੇਕੇ ਤੇ ਲੈ ਕੇ ਵਾਹਣ ਨਾ ਲਾਓ, ਉਹਦੇ ਵਿੱਚ ਕਰਜ਼ਾ ਸਿਰ ਚੜ੍ਹਦਾ। ਥੋੜ੍ਹੀ ਸਬਜ਼ੀ ਲਾ ਲਓ, ਆਪ ਸੇਲ ਕਰੋ ਤੇ ਘਰ ਦੀ ਕਬੀਲਦਾਰੀ ਵਧੀਆ ਸੌਖੇ ਤਰੀਕੇ ਨਾਲ ਤੁਰਦੀ ਹੈ। ਜੇਕਰ ਤੁਹਾਨੂੰ ਇਹ ਤਰੀਕਾ ਵਧੀਆ ਲੱਗਿਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ share ਜ਼ਰੂਰ ਕਰਿਓ। ਆਹ ਆਪਾਂ ਜਿਵੇਂ ਮੱਥਿਆਂ ਦੇ ਉੱਤੇ ਸਾਰੇ ਉੱਤੇ ਆਪਾਂ ਗਾਜਰਾਂ ਲਾਈਆਂ ਤੇ ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਛੋਲੀਆ ਲਾਇਆ। ਤੇ ਮੇਰੇ ਹਿਸਾਬ ਨਾਲ ਤਾਂ ਬਾਈ ਇਹ ਬਹੁਤ ਵਧੀਆ ਇੱਕ ਡਿਜ਼ਾਈਨ ਆ, ਬਹੁਤ ਵਧੀਆ ਇੱਕ ਸਿਸਟਮ ਆ ਜਿਹੜਾ ਕੱਦੂਆਂ ਦੇ ਵਿੱਚ ਆਪਾਂ ਬਹੁਭਾਂਤੀ ਖੇਤੀ ਕਰਦੇ ਆ। ਤੇ ਜਿਹੜੇ ਵੀਰ ਕਹਿੰਦੇ ਆ ਕਿ ਆਪਾਂ ਨੂੰ ਇਹਦੇ ਵਿੱਚ ਪ੍ਰੋਫਿਟ ਨਹੀਂ, ਮੰਨਦੇ ਆ ਬਾਈ ਇਹਦੇ ਵਿੱਚ ਜਿਹੜੀ ਕੱਦੂਆਂ ਦੇ ਵਿੱਚ ਆਪਾਂ ਸਬਜ਼ੀ ਲਾਵਾਂਗੇ ਉਹਦਾ ਬਹੁਤਾ ਪ੍ਰੋਫਿਟ ਨਹੀਂ ਹੈਗਾ, ਪਰ ਆਪਾਂ ਨੂੰ ਕੱਦੂਆਂ ਤੇ ਖਰਚਾ ਕਰਨ ਲਈ ਜੇਬ ਚੋਂ ਪੈਸੇ ਨਹੀਂ ਲਾਉਣੇ ਪੈਂਦੇ, ਇੰਨਾ ਕੁ ਖਰਚਾ ਇਹ ਵਿੱਚ ਲਾਈ ਹੋਈ ਸਬਜ਼ੀ ਆਪਾਂ ਨੂੰ ਦੇ ਜਾਂਦੀ ਹੈ। ਤੇ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੱਧ ਤੋਂ ਵੱਧ ਜਿਹੜੇ ਕਿਸਾਨ ਵੀਰ ਇਹ ਥਾਂ ਵਿਹਲਾ ਛੱਡਦੇ ਉਹਨਾਂ ਤੱਕ ਪਹੁੰਚਦੀ ਰਹੇ ਤੇ ਉਹ ਵੀ ਆਉਣ ਵਾਲੇ ਸਮਿਆਂ ਦੇ ਵਿੱਚ ਇਹ ਆਪਣੀ ਜਿਹੜੀ ਕੱਦੂਆਂ ਦੇ ਵਿੱਚ ਸਬਜ਼ੀ ਦਾ ਜ਼ਰੂਰ ਲਾਉਣ। ਧੰਨਵਾਦ ਜੀ।